ਜਿੰਨੇ ਵੀ ਆਪਾਂ ਹੁਣ ਤੱਕ ਟ੍ਰਿਪ ਕੀਤੇ ਆ ਬਾਈਕ ਦੇ ਉੱਤੇ, ਉਹਨਾਂ ਦੇ ਵਿੱਚੋਂ ਸਭ ਤੋਂ ਜਿਹੜਾ ਲੰਬਾ ਟ੍ਰਿਪ ਹੈ, ਇਹੀ ਸਾਡਾ ਰਹਿਣ ਵਾਲਾ ਆ। ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਸਭ ਠੀਕ ਠਾਕ ਰਹੇ।
ਬਾਕੀ ਗਰਮੀ ਬਹੁਤ ਜ਼ਿਆਦਾ ਹੈ ਤੇ ਪਾਣੀ ਪੀਣ ਦੇ ਲਈ ਰੁਕੇ ਸੀਗੇ। ਤੇ ਕਮਲ,
ਗਰਮੀ ਤਾਂ ਕਾਫੀ ਜ਼ਿਆਦਾ ਹੈ, ਉਹਦੇ ਕਰਕੇ ਪਾਣੀ ਸਾਨੂੰ ਬਾਰ-ਬਾਰ ਪੀਣਾ ਪੈ ਰਿਹਾ ਤਾਂ ਕਿ ਡੀਹਾਈਡਰੇਸ਼ਨ ਦੀ ਪ੍ਰੋਬਲਮ ਨਾ ਆਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਦੁਬਾਰੇ ਇੱਕ ਵਾਰ ਫਿਰ ਇੱਕ ਨਵੇਂ ਸਫ਼ਰ ਤੇ, ਨਵੀਆਂ ਰਾਹਾਂ ਤੇ, ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਸਫ਼ਰ ਆਪਣਾ ਕਾਫੀ ਲੰਬਾ ਸਫ਼ਰ ਹੋਣ ਵਾਲਾ ਆ। ਤੇ ਪਿੱਛੇ ਆਪਣਾ ਜਿਹੜਾ ਨਵਾਂ ਮੋਟਰਸਾਈਕਲ ਹੈ, ਇਹ ਵੀ ਤਿਆਰ ਹੋ ਚੁੱਕਿਆ।
ਸਾਡਾ ਸ਼ੇਰ।
ਹਾਂ, ਇਹਦਾ ਨਾਮ ਰੱਖਿਆ ਸ਼ੇਰ। ਤੇ ਬਾਕੀ ਪੂਰੀ ਜਿਹੜਾ ਸੈਟਅਪ ਹੈਗਾ ਆ, ਉਹ ਤੁਹਾਨੂੰ ਚੰਗੀ ਤਰ੍ਹਾਂ ਇੱਕ ਵਾਰ ਮੈਂ ਦਿਖਾ ਦਿੰਦਾ ਹੈ ਮੋਟਰਸਾਈਕਲ ਦਾ ਵੀ। ਬਾਕੀ ਸਫ਼ਰ ਕਿਸੇ ਦਾ ਹੈਗਾ, ਕਿੱਥੋਂ ਕਿੱਥੋਂ ਦੀ ਆਪਾਂ ਰਸਤੇ 'ਚ ਲੰਘਣਾ ਆ, ਉਹ ਤੁਹਾਨੂੰ ਸਾਰਾ ਆਪਾਂ ਮੋਟਰਸਾਈਕਲ ਤੇ ਚੱਲਦੇ ਚੱਲਦੇ ਦੱਸਾਂਗੇ। ਹਜੇ ਆਪਣਾ ਇਹ ਕੰਮ ਰਹਿੰਦਾ ਕਿ ਇੱਥੇ ਜਿਹੜੀ ਆਪਣਾ ਨਾਮ I D ਹੈਗੀ ਆਪਣੀ, ਉਹ ਮੈਂਸ਼ਨ ਕਰਾਵਾਂਗੇ ਔਰ ਰਖਾਵਾਂਗੇ। ਤੇ ਇੱਧਰ ਹੈਲਮਟ ਪਿਆ ਕਮਲ ਦਾ, ਇੱਕ ਬੈਗ ਇੱਧਰ ਹੈ ਤੇ ਇੱਕ ਹੈਗਾ ਇੱਧਰ। ਨੀਚੇ ਜਿਹੜਾ ਬੈਗ ਦੇ ਹੈਗਾ, ਇੱਧਰ ਰੱਖਣ ਲਈ ਬੈਗ ਦੇ ਸਟੈਂਡ ਤੇ ਬਣਿਆ ਸੀ, ਲੇਕਿਨ ਆਪਾਂ ਨੀਚੇ ਪਲਾਈ ਲਗਵਾਈ ਆ, ਕਿਉਂਕਿ ਜਿਹੜੀ ਪਲਾਈ ਹੈ ਉਹ ਐਗਜ਼ੌਸਟ ਤੋਂ ਬਚਾਏਗੀ। ਨੀਚੇ ਐਗਜ਼ੌਸਟ ਹੈਗਾ ਆ, ਧੂੰਆਂ ਬਹੁਤ ਹੈਗਾ ਇਹਦਾ, ਗਰਮ ਵੀ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਉਹਨਾਂ ਬੈਗ ਸੜਨ ਦਾ ਡਰ ਸੀਗਾ, ਇਸ ਕਰਕੇ ਆਪਾਂ ਇੱਧਰਲੀ ਸਾਈਡ ਪਲਾਈ ਲਗਵਾਈ ਆ। ਤੇ ਬਾਕੀ ਪੂਰੀਆਂ ਤਿਆਰੀਆਂ ਦੇ ਨਾਲ ਹੈ। ਇੱਧਰ ਆ ਮਾਸਕ ਲਿਆ, ਸ਼ੀਲਡਾਂ ਜੀ, ਕਮਲ ਦੀ ਵੀ ਸ਼ੀਲਡ ਹੈਗੀ ਆ, ਹੈਲਮਟ ਹੈਗਾ ਆ। ਬਾਕੀ ਚਲੋ ਚੱਲਦੇ ਆ, ਗੱਲਾਂ ਬਾਤਾਂ ਕਰਾਂਗੇ ਚੱਲਦੇ ਚੱਲਦੇ ਵੀ।
ਹਾਂਜੀ, ਜਿਹੜਾ ਸਫ਼ਰ ਹੈ ਆਪਣਾ ਉਹ ਤਕਰੀਬਨ ਸਵੇਰੇ ਸੱਤ ਕੁ ਵਜੇ ਆਪਾਂ ਸ਼ੁਰੂ ਕਰਿਆ ਅਤੇ ਸਫ਼ਰ ਜਿਹੜਾ ਹੈ ਬਹੁਤ ਹੀ ਲੰਬਾ ਰਹਿਣਾ। ਜਿੰਨੇ ਵੀ ਆਪਾਂ ਹੁਣ ਤੱਕ ਟ੍ਰਿਪ ਕੀਤੇ ਆ ਬਾਈਕ ਦੇ ਉੱਤੇ, ਉਹਨਾਂ ਦੇ ਵਿੱਚੋਂ ਸਭ ਤੋਂ ਜਿਹੜਾ ਲੰਬਾ ਟ੍ਰਿਪ ਹੈ, ਇਹੀ ਸਾਡਾ ਰਹਿਣ ਵਾਲਾ ਆ। ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਸਭ ਠੀਕ ਠਾਕ। ਬਾਕੀ ਵੀਡੀਓਜ਼ ਦੇ ਨਾਲ ਜੁੜੇ ਰਹੋ ਤੁਸੀਂ, ਬਹੁਤ ਵਧੀਆ ਵਧੀਆ ਅੱਗੇ ਵਲੋਗ ਆਉਣੇ। ਤੇ ਇਹ ਜਿਹੜਾ ਆਪਣਾ ਸਫ਼ਰ ਹੈ, ਇਹ ਹੈਗਾ ਜੀ ਸੰਗਰੂਰ ਤੋਂ ਕਲਕੱਤੇ ਦਾ। ਲਗਭਗ ਅਠਾਰਾਂ ਸੌ ਤੋਂ ਦੋ ਹਜ਼ਾਰ ਕਿਲੋਮੀਟਰ ਦਾ ਜਿਹੜਾ ਹੈਗਾ ਇੱਕ ਗੇੜ ਹੈ ਇੱਕ ਸਾਈਡ ਦਾ। ਇਹ ਪੂਰਾ ਸਫ਼ਰ ਜਿਹੜਾ ਆਪਣਾ ਬਹੁਤ ਵਧੀਆ ਰਹਿਣ ਵਾਲਾ। ਅਲੱਗ-ਅਲੱਗ ਸਟੇਟਸ ਦੇ ਵਿੱਚ, ਜਿਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਹਰਿਆਣਾ, ਦਿੱਲੀ, ਯੂਪੀ, ਬਿਹਾਰ, ਝਾਰਖੰਡ, ਫਿਰ ਵੈਸਟ ਬੰਗਾਲ ਜਿਹੜਾ ਹੈਗਾ ਘੁੰਮਾਂਗੇ। ਜਿਹੜੀਆਂ ਵੀ ਸਿਟੀਜ਼ ਰਸਤੇ ਦੇ ਆਪਣੇ ਵਿੱਚ ਆਉਣਗੀਆਂ, ਆਪਾਂ ਉਹਨਾਂ ਨੂੰ ਹੀ ਘੁੰਮਣਾ, ਆਸੇ ਪਾਸੇ ਹੋਰ ਕਿਸੇ ਸਿਟੀ ਦੇ ਵਿੱਚ ਨਹੀਂ ਜਾਣਾ। ਬਹੁਤ ਵਧੀਆ ਜਿਹੜਾ ਹੈਗਾ ਚੀਜ਼ਾਂ ਉੱਥੇ ਦੇਖਣ ਨੂੰ ਮਿਲਣਗੀਆਂ। ਬਸ ਤੁਸੀਂ ਵਲੋਗਸ ਦੇ ਨਾਲ ਜੁੜੇ ਰਹੋ, ਇੱਕ ਇੱਕ ਕਰਕੇ ਆਪਣੇ ਡੇਲੀ ਹੁਣ ਵਲੋਗ ਆਇਆ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਪਹਿਲੀ ਸਟੇਟ ਦੇ ਵਿੱਚ ਐਂਟਰ ਹੋਣ ਲੱਗੇ ਹਾਂ, ਆਪਾਂ ਪਹੁੰਚ ਚੁੱਕੇ ਹਾਂ ਖਨੌਰੀ। ਖਨੌਰੀ ਤੋਂ ਹੁਣ ਆਪਾਂ ਹਰਿਆਣੇ ਵਾਲਾ ਜਿਹੜਾ ਬਾਰਡਰ ਹੈ ਉਹ ਫੜਾਂਗੇ ਅਤੇ ਹੁਣ ਆਪਾਂ ਹਰਿਆਣੇ 'ਚ ਐਂਟਰ ਹੋਣ ਲੱਗੇ ਹਾਂ। ਅਤੇ ਖਨੌਰੀ ਬਾਰਡਰ 'ਤੇ ਆਪਣੇ ਕਿਸਾਨਾਂ ਦਾ ਧਰਨਾ ਜਿਹੜਾ ਹੈਗਾ ਲਗਾਤਾਰ ਲੰਬੇ ਚਿਰ ਤੋਂ ਚੱਲ ਰਿਹਾ।
ਬਹੁਤ ਵੱਡੇ ਸੰਘਰਸ਼ ਜਿਹੜੇ ਹੈਗੇ ਆ ਆਪਣੀ ਪੰਜਾਬ ਦੀ ਧਰਤੀ 'ਚੋਂ ਵਿੱਢੇ ਜਾਂਦੇ ਆ, ਬਹਾਦਰ ਲੋਕ ਨੇ ਆਪਣੇ। ਔਰ ਬਿਲਕੁਲ ਵੀ ਤੁਸੀਂ ਦੇਖੋਗੇ ਕਿ ਕਿੰਨੀ ਗਰਮੀ ਆ, ਤਾਂ ਵੀ ਆਪਣੇ ਘਰ-ਬਾਰ ਛੱਡ ਕੇ ਪੱਕੇ ਤੌਰ 'ਤੇ ਜਿਹੜੇ ਹੈਗੇ ਇਹਨਾਂ ਨੇ ਆਪਣੇ ਇੱਥੇ ਡੇਰੇ ਲਾਏ ਹੋਏ ਆ। ਔਰ ਕਿਸਾਨਾਂ ਨੇ ਮੰਗਾਂ ਜਿਹੜੀਆਂ ਵੀ ਰੱਖੀਆਂ, ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਜਲਦੀ ਤੋਂ ਜਲਦੀ ਪੂਰੀਆਂ ਹੋਣ। ਔਰ ਇਹ ਸਾਰੇ ਆਪਣੇ ਵੀਰ ਭਰਾ ਜਿਹੜੇ ਵੀ ਬਜ਼ੁਰਗ ਆਪਣੇ ਹੈਗੇ ਆ ਸਤਿਕਾਰਯੋਗ, ਸਾਰੇ ਆਪਣੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਆਪਣੇ ਪਰਿਵਾਰ ਦੇ ਵਿੱਚ ਬੈਠਣ। ਅਸੀਂ ਖੁਦ ਜਿਹੜਾ ਮੋਰਚੇ ਨੂੰ ਦੇਖ ਕੇ ਹੈਰਾਨ ਸੀ ਕਿ ਇੰਨਾ ਲੰਬਾ ਮੋਰਚਾ ਜਿਹੜਾ ਹੈਗਾ, ਕਿੰਨੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਕਿਸਾਨ ਵੀਰ ਹੈਗੇ ਆਪਣੇ ਖਨੌਰੀ ਬਾਰਡਰ 'ਤੇ ਬੈਠੇ ਨੇ, ਜਦ ਕਿ ਮੀਡੀਆ, ਕੋਈ ਵੀ ਮੀਡੀਆ ਜਿਹੜਾ ਹੈਗਾ ਉਹਦੀ ਕੋਈ ਖਬਰ ਨਹੀਂ ਲਗਾ ਰਿਹਾ ਕਿ ਇੱਥੇ ਮੰਨ ਲਓ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਆ। ਮੈਨੂੰ ਵੀ ਪਰਸਨਲੀ ਇੱਦਾਂ ਹੀ ਲੱਗਿਆ ਸੀਗਾ ਕਿ ਹੁਣ ਉੱਥੇ ਮੋਰਚਾ ਕੋਈ ਨਹੀਂ ਹੈਗਾ, ਵੀ ਚਲੋ ਆਪਸ ਜਿਹੜੀ ਗੱਲਬਾਤ ਹੋਏਗੀ ਉਹ ਹੋ ਗਈ ਹੋਣੀ। ਜਦੋਂ ਹੁਣ ਆਪਣੇ ਨੌਜਵਾਨ ਦੀ ਮੌਤ ਹੋਈ ਸੀਗੀ, ਉੱਥੇ ਸ਼ਹੀਦ ਹੋਏ ਸੀਗੇ ਸ਼ੁਭਕਰਨ ਸਿੰਘ ਬਠਿੰਡੇ ਤੋਂ, ਉਹ ਤੋਂ ਬਾਅਦ ਮੈਨੂੰ ਲੱਗਿਆ ਕਿ ਚਲੋ ਜਿਹੜਾ ਹੈਗਾ ਮਸਲਾ ਇਹਨਾਂ ਦਾ ਆਪਸ 'ਚ ਬੈਠ ਕੇ ਹੱਲ ਹੋ ਗਿਆ ਹੋਊਗਾ। ਲੇਕਿਨ ਮੈਂ ਖੁਦ ਹੈਰਾਨ ਸੀਗਾ ਕਿ ਐਡਾ ਵੱਡਾ ਮੋਰਚਾ ਚੱਲ ਰਿਹਾ ਔਰ ਕੋਈ ਮੀਡੀਆ 'ਚ ਕੋਈ ਖਬਰ ਨਹੀਂ ਹੈਗੀ ਇਹਦੀ।
ਜੀ ਸਭ ਤੋਂ ਪਹਿਲਾਂ ਨੁਕਸਾਨ ਤੇ ਆਪਣਾ ਹੋ ਗਿਆ, ਆਪਣੀ ਬੋਤਲ ਜਿਹੜੀ ਹੈਗੀ ਆ ਅੱਸੀ ਦੀ ਸਪੀਡ ਤੇ ਜਾ ਰਹੀ ਮੋਟਰਸਾਈਕਲ ਡਿੱਗ ਗਈ ਤੇ ਟੁੱਟ ਗਈ ਆ, ਪੂਰੀ ਲੀਕ ਹੋ ਰਹੀ ਆ। ਤੇ ਆਹ ਜਿਹੜਾ ਰੋਡ ਹੈਗਾ, ਇਹ ਰੋਡ ਜਿਹੜਾ ਖਨੌਰੀ ਬਾਰਡਰ ਤੋਂ ਬਾਈਪਾਸ ਕੱਢਿਆ ਹੋਇਆ ਆਪਾਂ ਜੀਂਦ ਜਾਣ ਦੇ ਲਈ, ਤੇ ਆਪਾਂ ਇਹ ਰੋਡ ਤੋਂ ਤੁਹਾਨੂੰ ਜਿਹੜਾ ਹੈਗਾ ਆਉਣਾ ਪਊਗਾ। ਤੇ ਆਪਾਂ ਹੁਣ ਥੋੜਾ ਬਹੁਤਾ ਜਿਹੜਾ ਪਾਣੀ ਹੈਗਾ ਇੱਥੇ ਪੀਂਦੇ ਹਾਂ, ਇੱਧਰ ਮੋਟਰ ਚੱਲਦੀ ਆ, ਮੋਟਰ ਤੇ ਜਿਹੜਾ ਹੈਗਾ ਪਾਣੀ ਭਰਦੇ ਹਾਂ। ਲਓ ਜੀ, ਖਨੌਰੀ ਬਾਰਡਰ ਤੋਂ ਆਪਾਂ ਨੂੰ ਆ ਪਿੰਡਾਂ ਵਿੱਚ ਤੁਹਾਨੂੰ ਘੁੰਮ ਕੇ ਆਉਣਾ ਪੈ ਰਿਹਾ, ਤੁਹਾਨੂੰ ਪਤਾ ਹੀ ਆ। ਪਾਣੀ ਪੀਣ ਲਈ ਖੜੇ ਸੀਗੇ, ਔਰੋਂ ਵੀ ਅੱਗੇ ਉਹ ਬਾਈ ਹੁਣੀ ਕਹਿੰਦੇ ਦੋ ਰਸਤੇ ਨੇ, ਇੱਧਰ ਦੀ ਤਾਂ ਰੇਤਾ ਹੀ ਰੇਤਾ ਕਹਿੰਦੇ, ਥੋੜਾ ਜਿਹਾ ਘੁੰਮ ਕੇ ਜਾਣਾ ਪਊ ਪਿੰਡ ਵਿੱਚ ਦੀ ਕਹਿੰਦੇ, ਪਰ ਉੱਧਰ ਦੀ ਜਾਇਓ। ਆਹ ਨਹਿਰ ਆ ਗਈ ਕੋਈ, ਹਰਿਆਣੇ ਦਾ ਪਿੰਡ ਪੈਂਦਾ ਇਹ। ਆਹ ਪਿੰਡ ਵਿੱਚ ਦੀ ਘੁੰਮ ਕੇ ਆਪਾਂ ਨੂੰ ਬਾਰਡਰ ਜਿਹੜਾ ਹੈਗਾ ਆਪਾਂ ਇੱਕ ਸਾਈਡ ਤੇ ਰਹਿ ਗਿਆ, ਉਹ ਮੇਨ ਰੋਡ ਤੇ ਬਲੌਕ ਹੈ। ਆਪਾਂ ਪਿੰਡ ਵਿੱਚ ਦੀ ਘੁੰਮ ਕੇ ਉੱਪਰ ਦੀ ਜਾਵਾਂਗੇ, ਮੇਰੇ ਖਿਆਲ ਨਾਲ ਆਹੀ ਫਿਰਨੀ ਆ। ਹਾਂਜੀ, ਉੱਧਰ ਦੀ ਆਪਾਂ ਆਏ ਸੀਗੇ ਤੇ ਪਿੱਛੇ ਇੱਕ ਪਿੰਡ ਸੀਗਾ, ਅਸੀਂ ਪਿੰਡ 'ਚ ਘੁੰਮ ਕੇ ਦੁਬਾਰੇ ਫਿਰ ਆਹ ਜਿਹੜਾ ਰੋਡ ਉਸੇ ਮੇਨ ਰੋਡ ਤੇ ਜਾ ਕੇ। ਦੇਖੋ ਇੱਧਰਲੀ ਸਾਈਡ ਜਿਹੜਾ ਹੈਗਾ ਬਲੌਕ ਹੈ, ਰਸਤਾ ਸਾਰਾ ਧਰਨਾ ਲੱਗਿਆ ਪਰਲੀ ਸਾਈਡ ਆਪਣੇ। ਆਪਾਂ ਇੱਧਰ ਹਰਿਆਣੇ 'ਚ ਐਂਟਰ ਹੋ ਚੁੱਕੇ ਹਾਂ ਤੇ ਇੱਧਰ ਜਿਹੜਾ ਹੈਗਾ ਆਹ ਪਿੰਡ ਵਿੱਚ ਦੀ ਘੁੰਮ ਕੇ ਆਏ, ਤੁਸੀਂ ਰਸਤਾ ਦੇਖਿਆ ਹੀ ਹੈ। ਆਪਾਂ ਜੀਂਦ ਪਹੁੰਚ ਚੁੱਕੇ ਹਾਂ। ਜੀਂਦ ਤਕਰੀਬਨ ਹਜੇ ਇੱਥੋਂ ਹੈਗਾ ਚਾਰ ਪੰਜ ਕਿਲੋਮੀਟਰ। ਉਸ ਤੋਂ ਪਹਿਲਾਂ ਇੱਕ ਬਾਈਪਾਸ ਆਇਆ, ਜੀਂਦ ਬਾਈਪਾਸ ਆਪਾਂ ਹੋ ਕੇ ਜਾਣਾ, ਜੀਂਦ ਤੇ ਜਾਣਾ ਨਹੀਂ ਹੈ ਕਿਉਂਕਿ ਜੀਂਦ ਆਪਾਂ ਬਾਈਪਾਸ ਕਰਕੇ ਸੋਨੀਪਤ ਗੋਹਾਣਾ ਵਿੱਚ ਦੀ ਅਲੀਗੜ੍ਹ ਜਾਵਾਂਗੇ ਸ਼ਾਮ ਨੂੰ। ਅਲੀਗੜ੍ਹ ਤੱਕ ਸੋਚਿਆ ਹੈ ਕਿ ਰਾਤ ਜਾ ਕੇ ਅਲੀਗੜ੍ਹ ਰੁਕਾਂਗੇ। ਬਾਕੀ ਗਰਮੀ ਬਹੁਤ ਜ਼ਿਆਦਾ ਹੈ ਤੇ ਪਾਣੀ ਪੀਣ ਦੇ ਲਈ ਰੁਕੇ ਸੀਗੇ।
ਤੇ ਕਮਲ,
ਗਰਮੀ ਤਾਂ ਕਾਫੀ ਜ਼ਿਆਦਾ ਹੈ, ਉਹਦੇ ਕਰਕੇ ਪਾਣੀ ਸਾਨੂੰ ਬਾਰ-ਬਾਰ ਪੀਣਾ ਪੈ ਰਿਹਾ ਤਾਂ ਕਿ ਡੀਹਾਈਡਰੇਸ਼ਨ ਦੀ ਪ੍ਰੋਬਲਮ ਨਾ ਆਵੇ।
ਹਾਂਜੀ, ਆਪਾਂ ਜੀਂਦ ਤੋਂ ਸੋਨੀਪਤ ਜਾ ਰਹੇ ਹਾਂ ਹੁਣ ਤੇ ਇੱਥੇ ਜਿਹੜਾ ਹੈਗਾ ਤਕਰੀਬਨ ਆਪਾਂ ਨੂੰ ਦੋ ਘੰਟੇ ਹੋ ਗਏ ਘਰੋਂ ਚੱਲੇ ਨੂੰ। ਇੱਥੇ ਰੋਟੀ ਪਾਣੀ ਖਾਵਾਂਗੇ, ਇੱਕ ਢਾਬਾ ਆ ਤੇ ਗਰਮੀ ਬਹੁਤ ਜ਼ਿਆਦਾ ਹੈ। ਇੱਧਰ ਆਪਾਂ ਛਾਵੇਂ ਮੋਟਰਸਾਈਕਲ ਆਪਣਾ ਲਗਾ ਦਿੱਤਾ। ਇੱਧਰ ਵਾਲੀ ਸਾਈਡ ਜਿਹੜਾ ਹੈਗਾ ਰੋਡ ਹੈ। ਚਲੋ ਪਹਿਲਾਂ ਖਾਣਾ ਖਾਂਦੇ ਹਾਂ।
ਆਪਾਂ ਜੀਂਦ ਸ਼ਹਿਰ ਪਹੁੰਚ ਚੁੱਕੇ ਤੇ ਦੇਖੋ, ਸੜਕਾਂ ਨੂੰ ਠੰਡਾ ਰੱਖਣ ਦੇ ਲਈ ਪਾਣੀ ਲਗਾਤਾਰ ਛਿੜਕਿਆ ਜਾ ਰਿਹਾ, ਕਿਉਂਕਿ ਟੈਂਪਰੇਚਰ ਹੈਗਾ ਸੰਤਾਲੀ ਤੋਂ ਅਠਤਾਲੀ ਡਿਗਰੀ ਹੋ ਚੁੱਕਿਆ। ਬਹੁਤ ਜ਼ਿਆਦਾ ਜਿਹੜੀ ਹੈਗਾ ਹੀਟ ਹੈਗੀ ਆ।
ਆਪਾਂ ਗੋਹਾਣੇ ਪਹੁੰਚ ਚੁੱਕੇ ਹਾਂ ਤੇ ਇੱਥੇ ਇੱਕ ਪੁਲ ਆਇਆ, ਪੁਲ ਦੇ ਨੀਚੇ ਆਪਾਂ ਜਿਹੜਾ ਹੈਗਾ ਠੰਡਾ ਪੀ ਰਹੇ ਹਾਂ। ਇਧਰ ਜੂਸ ਲਗਾਇਆ ਤੇ ਕਮਲ ਵੀ ਹੈਗੀ ਸ਼ਿਕੰਜਵੀ। ਗਰਮੀ ਨਾਲ ਬੁਰਾ ਹਾਲ ਹੋ ਗਿਆ ਸੀਗਾ, ਸਪੈਸ਼ਲੀ ਜਿਹੜੇ ਇਹ ਵਾਲੇ ਮਾਸਕ ਨੇ ਨਾ, ਇਹਦੇ ਵਿੱਚ ਪਸੀਨਾ ਬਹੁਤ ਆਉਂਦਾ, ਮਤਲਬ ਇਹ ਪੂਰਾ ਪਸੀਨਾ ਜਿਹੜਾ ਹੈਗਾ ਨੁਚੜ ਕੇ ਨੀਚੇ ਡਿੱਗਣ ਲੱਗ ਜਾਂਦਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮਤਲਬ ਵਧੀਆ ਲੱਗ ਰਿਹਾ, ਹਵਾ ਪੂਰੀ ਲੱਗ ਰਹੀ ਆ। ਤੇ ਇਹ ਵਾਲੇ ਜਿਹੜੇ ਮਾਸਕ ਨੇ ਲੋਕਲ ਦੇ ਲਈ ਠੀਕ ਨੇ, ਕਿਉਂਕਿ ਪੰਜਾਬ 'ਚ ਬਹੁਤ ਚੱਲ ਰਹੇ ਨੇ ਇਹ, ਪਰ ਲੰਬੇ
ਥੋੜੇ ਟਾਈਮ ਲਈ ਵੀ ਤੁਸੀਂ ਯੂਜ਼ ਕਰਦੇ ਹੋ, ਅਗਰ ਤੁਸੀਂ ਇੱਕ ਤੋਂ ਦੋ ਘੰਟੇ ਤੱਕ ਸਫ਼ਰ ਕਰਨਾ ਤਾਂ ਵੀ ਇਹ ਠੀਕ ਨੇਗੇ, ਪਰ ਅਗਰ ਉਸ ਤੋਂ ਜ਼ਿਆਦਾ ਦੇਰ ਸਫ਼ਰ ਕਰਨਾ ਹੈ ਜਾਂ ਇੰਟਰਸਟੇਟ ਕਰਨਾ ਹੈ, ਫਿਰ ਤਾਂ ਬਹੁਤ ਮੁਸ਼ਕਿਲ ਹੈ।
ਹਾਂ, ਲੌਂਗ ਲੌਂਗ ਡਿਸਟੈਂਸ ਦੇ ਵਿੱਚ ਸਹੀ ਨਹੀਂ ਹੈ, ਮਤਲਬ ਪਸੀਨੇ ਨਾਲ ਮੂੰਹ ਬੁਰਾ ਹਾਲ ਹੋ ਜਾਂਦਾ ਮੂੰਹ ਦਾ। ਚਲੋ ਬਾਕੀ ਜੂਸ ਪੀਂਦੇ ਹਾਂ, ਫਿਰ ਅੱਗੇ ਚੱਲਦੇ ਹਾਂ।
ਆਪਾਂ ਦਿੱਲੀ ਦੀ ਐਂਟਰੈਂਸ ਦੇ ਵਿੱਚ ਆ ਚੁੱਕੇ ਹਾਂ, ਦਿੱਲੀ ਐਂਟਰ ਹੋਣ ਲੱਗੇ ਹਾਂ ਔਰ ਗਰਮੀ ਬਹੁਤ ਹੀ ਜ਼ਿਆਦਾ ਆ। ਜਿਉਂ-ਜਿਉਂ ਟਾਈਮ ਵਧੀ ਜਾ ਰਿਹਾ, ਗਰਮੀ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ। ਵਾਰ-ਵਾਰ ਸਾਨੂੰ ਪਾਣੀ ਪੀਣ ਦੇ ਲਈ ਰੁਕਣਾ ਪੈ ਰਿਹਾ। ਵਾਹਿਗੁਰੂ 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 ਵਾਹਿਗੁਰੂ। ਬਾਈ ਜੀ ਦੇਖੋ, ਦਿੱਲੀ ਦੇ ਐਂਟਰ ਹੁੰਦੇ ਸਾਰ ਹੀ ਗੱਡੀ ਨੂੰ ਅੱਗ ਲੱਗੀ ਪਈ ਹੈ ਇੱਥੇ। ਜਿਹੜਾ ਵੀ ਬੰਦਾ ਚਲਾ ਰਿਹਾ ਹੋਵੇ, ਅੰਦਰ ਹੋਣ ਸਾਰੇ ਬੰਦੇ, ਰੱਬ ਕਰੇ ਤੰਦਰੁਸਤ ਹੋਣ। ਗਰਮੀ ਬਹੁਤ ਜ਼ਿਆਦਾ ਆ, ਮੇਬੀ ਉਹਦੇ ਕਰਕੇ ਜਿਹੜਾ ਹੈਗਾ ਇੰਸੀਡੈਂਟ ਹੋਇਆ ਹੋਵੇ। ਲਓ ਜੀ, ਇਹ ਕੂੜੇ ਦੇ ਢੇਰ ਲੱਗੇ ਹੋਏ ਨੇ ਵੱਡੇ ਵੱਡੇ, ਇਹ ਕੋਈ ਪਹਾੜ ਨਹੀਂ ਹੈਗੇ ਤੇ ਇਹ ਨਿਸ਼ਾਨੀ ਹੈ ਵੀ ਦਿੱਲੀ ਜਿਹੜੀ ਹੈਗੀ ਆ ਆਪਾਂ ਐਂਟਰ ਕਰ ਚੁੱਕੇ ਹਾਂ। ਜਿੰਨਾ ਵੀ ਦਿੱਲੀ ਦਾ ਕਚਰਾ ਕੂੜਾ ਹੈਗਾ ਸਾਰਾ ਇਕੱਠਾ ਕਰਕੇ ਉੱਪਰ ਜਿਹੜਾ ਹੈਗਾ ਟਿੱਪਰਾਂ ਨਾਲ ਲਿਜਾ ਕੇ ਉੱਪਰ ਪਹਾੜ ਬਣਾਏ ਜਾ ਰਹੇ ਨੇ। ਬਹੁਤ ਵੱਡਾ ਪਹਾੜ ਜਿਹੜਾ ਹੈਗਾ, ਅਸਲੀ 'ਚ ਵੀਡੀਓ ਦਾ ਛੋਟਾ ਲੱਗ ਰਿਹਾ ਪਰ ਬਹੁਤ ਉੱਚਾ ਪਹਾੜ ਜਿਹੜਾ ਹੈਗਾ ਬਣਾਇਆ ਗਿਆ।
ਜੀ ਆਪਾਂ ਗਾਜ਼ੀਆਬਾਦ ਲੰਘ ਕੇ ਆਏ ਹਾਂ ਹੁਣ ਤੇ ਇੱਥੇ ਆਪਾਂ ਰੋਟੀ ਖਾਧੀ ਹੈ। ਦਿੱਲੀ ਦਰਬਾਰ ਕੋਈ ਰੈਸਟੋਰੈਂਟ ਆਇਆ ਸੀਗਾ ਤੇ ਪੌਣੇ ਘੰਟੇ ਵਾਂਗੂ ਘੰਟੇ ਵਾਂਗੂ ਆਪਾਂ ਰੈਸਟ ਵੀ ਕੀਤਾ ਇੱਥੇ, ਕਿਉਂਕਿ ਅੰਦਰ ਏਸੀ ਸੀਗਾ, ਬਾਹਰ ਤੇ ਬਹੁਤ ਜ਼ਿਆਦਾ ਗਰਮੀ ਹੈ। ਉਹ ਖੜਿਆ ਆਪਣਾ ਮੋਟਰਸਾਈਕਲ। ਬਹੁਤ ਜ਼ਿਆਦਾ ਟ੍ਰੈਫਿਕ ਸੀਗੀ ਦਿੱਲੀ ਦੇ ਵਿੱਚ, ਜਗ੍ਹਾ ਜਗ੍ਹਾ ਤੇ ਤੁਹਾਨੂੰ ਪਤਾ ਹੀ ਹੈ ਕਿ ਹੈਡਲਾਈਟਸ, ਰੈਡ ਲਾਈਟ ਵਗੈਰਾ ਜਿਹੜੀ ਹੁੰਦੀ ਆ ਉਹ ਹੈਗੀਆਂ ਸੀ ਉੱਥੇ। ਪਹਿਲੀ ਗੱਲ ਤੇ ਪਾਣੀ ਦੀ ਬੋਤਲ ਲੈਣ ਦੇ ਦੋ ਚਾਰ ਮਿੰਟਾਂ ਦੇ ਵਿੱਚ ਪੂਰੀ ਗਰਮ ਹੋ ਜਾਂਦੀ ਹੈ। ਤੇ ਹੁਣ ਗਰਮੀ ਬਹੁਤ ਜ਼ਿਆਦਾ, ਇੱਕ ਜਗ੍ਹਾ ਅਸੀਂ ਦੇਖਿਆ ਕਿ ਗੱਡੀ ਨੂੰ ਵੀ ਪੂਰੀ ਨੂੰ ਅੱਗ ਲੱਗੀ ਪਈ ਸੀਗੀ। ਤੇ ਬਾਹਰ ਦੇ ਟਾਈਮ ਜਿਹੜਾ ਹੈਗਾ ਰੈਸਟ ਕਰਨਾ ਜ਼ਰੂਰੀ ਹੈ ਥੋੜ੍ਹਾ ਟਾਈਮ, ਇਸ ਕਰਕੇ ਆਪਾਂ ਇੱਥੇ ਥੋੜ੍ਹਾ ਟਾਈਮ ਰੈਸਟ ਕੀਤਾ।
ਗਰਮੀ ਕਾਫੀ ਜ਼ਿਆਦਾ।
ਤੇ ਮੈਨੂੰ ਲੱਗਦਾ ਸੰਤਾਲੀ ਅਠਾਈ ਟੈਂਪਰੇਚਰ ਹੋਣਾ ਹੈ।
ਹਾਂਜੀ, ਤੇ ਹੁਣ ਗਾਜ਼ੀਆਬਾਦ ਜਿਹੜਾ ਹੈਗਾ ਆਪਾਂ ਉਸ ਤੋਂ ਅੱਗੇ ਜਿਹੜਾ ਅਲੀ ਅਲੀਗੜ੍ਹ ਨੂੰ ਜਿਹੜਾ ਹੈਗਾ ਰੋਡ ਜਾ ਰਿਹਾ, ਤੇ ਆਪਾਂ ਅਲੀਗੜ੍ਹ ਜਾਵਾਂਗੇ। ਅਲੀਗੜ੍ਹ ਜਾ ਕੇ ਉੱਥੇ ਰਾਤ ਰਹਾਂਗੇ। ਅਲੀਗੜ੍ਹ ਦਾ ਜਿਹੜਾ ਡਿਸਟੈਂਸ ਹੈਗਾ ਸੰਗਰੂਰ ਤੋਂ ਲਗਭਗ ਚਾਰ ਸੌ ਕਿਲੋਮੀਟਰ ਜਿਹੜਾ ਹੈਗਾ ਆ।
ਅਲੀਗੜ੍ਹ ਜਾਂਦੇ ਸਾਨੂੰ ਰਸਤੇ 'ਚ ਇੱਕ ਇਹ ਚੀਜ਼ ਦੇਖਣ ਨੂੰ ਮਿਲੀ ਜੋ ਕਿ ਬਹੁਤ ਅਜੀਬ ਸੀ। ਇਹ ਗਹਾਰੇ ਬਣੇ ਹੋਏ ਨੇ ਗੋਹੇ ਦੇ, ਆਪਣੇ ਗੋਲ ਸ਼ੇਪ 'ਚ ਹੁੰਦੇ ਨੇ। ਇਹਨਾਂ ਨੇ ਬਹੁਤ ਵਧੀਆ ਸ਼ੇਪ 'ਚ ਜਿਹੜੇ ਅਲੱਗ-ਅਲੱਗ ਸ਼ੇਪ 'ਚ ਬਣਾਏ ਹੋਏ ਸੀਗੇ।